ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਸੀਸ, ਸੇ ਗੁੱਡ ਮਾਰਨਿੰਗ।
ਕਹਿ ਦੋ ਪੁੱਤ ਗੁੱਡ ਮਾਰਨਿੰਗ। ਉਹਨੇ ਤਾਂ ਚਾਬੀਆਂ ਪਾਣਾ ਚੁੱਕ ਲਏ, ਪਰੇ ਰੱਖਣੇ ਸੀਗੇ ਉਹ।
ਚਲੋ ਕੋਈ ਨਾ, ਚਲੋ।
ਕੱਲ
ਕਰੋ ਜੀ, ਕੀ ਕਰਨਾ ਦੱਸੋ।
ਪਿਆਜ਼ ਲੈ ਕੇ ਆਂਦੇ ਨੇ, ਪੂਰੇ ਸੈਟਿੰਗ ਕਰਾਂਗੇ। ਸਾਰਾ ਸਮਾਨ ਉਲਟ ਪੁਲਟ ਹੋਇਆ ਪਿਆ।
ਹੂੰ।
ਸੈੱਟ ਕਰਕੇ ਰੱਖਾਂਗੇ।
ਹੁਣ ਸੋਚ ਰਿਹਾ ਵੀ ਕਿੱਥੋਂ ਸ਼ੁਰੂ ਕਰਾਂ।
ਹੋਰ ਸੋਚਣਾ ਤਾਂ ਹੈ ਵੀ। ਇਹਦੇ 'ਚ ਕੀ ਹੈ?
ਨੂਨ।
ਸੀਸ, ਇੱਧਰ ਨਹੀਂ ਆਉਣਾ ਪੁੱਤ, ਕੁਛ ਭੰਨ ਦੇਗਾ ਉਰੇ। ਨੋ। ਮੈਂ ਲਾਈਟ ਨਹੀਂ ਲਾਈ, ਤੁਸੀਂ ਲਾਈਟ ਲਾਇਓ। ਹੈ ਨਹੀਂ। ਮਾਣੋ ਨੇ ਆ ਜਾਣਾ, ਮਿਆਉ ਮਿਆਉ ਕਰਨ ਲੱਗਿਆ। ਪਹਿਲਾਂ ਉੱਪਰਲਾ ਕਰ ਦੋ, ਆ ਟਾਪੇ ਟੁੱਪੇ ਜੇ ਸਾਰੇ ਇਕੱਠੇ ਕਰਕੇ ਟਾਪੇ ਬਾਲਟੀਆਂ ਰੱਖਿਓ, ਸੈਟਿੰਗ ਕਰਕੇ ਇਹਨਾਂ ਨੂੰ। ਆਹ ਟੋਕਰੀਆਂ ਇਹਦੇ ਵਿੱਚੇ ਕਰ ਦਿਓ, ਇਹਦੇ ਚ ਇਹਦੇ ਚ ਕਰ ਦਿਓ। ਇੱਥੇ ਰੱਖ ਦਿੰਦੇ ਹਾਂ।
ਆਹ ਤਾਂ ਕਿਹੜੀ ਚੀਜ਼ ਆ?
ਇਹ ਕਹਿੰਦੇ ਸੀ ਵੀ ਉਹ ਚ ਪਾ ਲੈਣੀ ਆ ਜਦ ਉਹ ਕਰਨਾ। ਮੰਮੀ ਕਹਿੰਦੇ ਜਿਹੜਾ ਡੰਗਰਾਂ ਨੂੰ ਵਿਹਾਉਣੀ ਹੁੰਦੀ ਜੇ ਪਾ ਕੇ ਲੈ ਕੇ ਜਾਣਗੇ। ਆਹ ਡਸਟਬਿਨ ਕਮਰੇ ਵਾਲਾ ਵੀ ਉਰੇ ਰੱਖ ਗਏ।
ਹੋਰ ਫਿਰ ਕਿੱਥੇ ਰੱਖਣਾ ਸੀਗਾ?
ਅੱਛਾ। ਹਾਂ, ਮੰਜੇ ਜੇ ਉਰੇ ਖੜਨਗੇ, ਇਹ ਕਿਤੇ ਹੋਰ ਨਹੀਂ ਲੱਗ ਸਕਦੇ? ਉਰੇ ਨਹੀਂ ਲੱਗ ਸਕਦੇ ਇਹ ਮੰਜੇ? ਸੁਣਿਆ? ਉਹ ਫੋਨ ਨਾ ਸਿੱਟ ਦੇਵੇ, ਉੱਪਰ ਚਲੇਗੀ।
ਕਿੱਥੇ? ਜਿਹੜੇ ਟੇਬਲ ਉਹ ਪਿੱਛੋਂ ਸਮਾਨ ਕਿਵੇਂ ਚੱਕ ਕਰਾਂਗੇ?
ਐਸ ਲੋਟ ਨੂੰ ਲਾ ਦੂੰ, ਐਸ ਲੋਟ ਨੂੰ ਉਹ ਮੰਜਿਆਂ ਦੇ ਨਾਲ
ਕੜਾਹੀ ਕੜੇ ਇੱਥੇ।
ਉਹਨੂੰ ਸੈੱਟ ਕਰ ਦਿੰਦੇ ਹਾਂ।
ਕਿਵੇਂ ਐਸ ਲੋਟ ਨੂੰ ਜਿਵੇਂ ਖੜੇ ਨੇ?
ਹਾਂ, ਉਹਨਾਂ ਦੇ ਨਾਲ ਐਸ ਲੋਟ ਨੂੰ ਇੱਧਰ ਨੂੰ ਪਾਵੇ ਕਰਕੇ, ਸਮਝੇ ਕਿ ਨਹੀਂ? ਉਰੋਂ ਆ ਪਾਸਾ ਉਰੇ ਨੂੰ ਲਾ ਕੇ ਇੱਥੇ ਨੂੰ ਐ ਨੂੰ ਲਾ ਦੂੰ।
ਐਂ ਲਾ ਦਿੰਦੇ।
ਆਹ ਵਾਲੇ ਦੋ ਹੀ ਇੱਥੇ ਹੀ ਪਿਆ ਹੋਇਆ ਉਹ ਜਗ੍ਹਾ, ਉਹ ਜਗ੍ਹਾ ਕਰ ਲੈਣੀ। ਆ ਉਰੋਂ ਤੋਂ ਕਰਿਓ ਮਾੜਾ ਜਿਹਾ ਸਮਾਨ ਸੈੱਟ, ਟੇਬਲ ਇੱਧਰ ਨੂੰ ਹੋ ਜਾਊਗਾ ਥੋੜਾ ਜਿਹਾ, ਇੰਨਾ ਸਮਾਨ ਲੱਗ ਜੂਗਾ। ਉੱਥੋਂ ਕਰੋ ਆਹ ਸਮਾਨ ਜਿਹਾ।
ਆਹੀ ਉੱਪਰਲੀਆਂ ਝੂੜੀਆਂ ਜਿਹੀਆਂ ਕਰ ਦੋ। ਇੱਥੇ ਕੋਈ ਚੀਜ਼ ਲਾ ਦਿਓ ਜਿਹੜਾ ਉਹਨਾਂ ਨੂੰ ਨਾ ਆਵੇ। ਆਹ ਦੇ ਪਏ ਆਹ ਇਹ ਲਾ ਦਿਓ। ਬਸ ਹੋ ਗਿਆ। ਆਹ ਕੱਢ ਲੈਣੇ ਸੀਗੇ, ਆਹ ਕੱਢ ਕੇ ਖੜੇ ਜੇ ਕਰ ਦੋ ਇੱਥੇ। ਕਿਤੇ ਰੱਖਣੇ ਆ ਇਹਦੇ ਤੇ ਨਹੀਂ ਉੱਠ ਜਾਣੇ। ਆਹ ਕੀ ਰੱਖੇ ਹੋਏ ਨੇ ਬੋਰਡ ਤੇ?
ਨਾ ਬਣੇ ਇੱਥੇ।
ਗੱਤੇ
ਉਹ ਰੰਗੋਲੀ ਦੇ ਉਹ ਨੇ।
ਡਿਜ਼ਾਈਨ। ਅੱਛਾ, ਉਹੀ ਪੁੱਛਦੀ ਆ ਵੀ ਕੀ ਆ, ਵੀ ਉਹਨੂੰ ਰੱਖ ਕੇ ਹੈ।
ਹਾਂ।
ਅੱਛਾ, ਏਦਾਂ ਬਣਾ ਦੋ।
ਹੂੰ।
ਮੇਰੀ ਕੁੜੀ ਨੂੰ ਕਿਹਾ ਮੈਂ ਫਿਰ ਪੁੱਛੂ। ਅਸੀਸ, ਪੌੜੀਆਂ ਤੇ ਗੱਬੇ ਨੂੰ ਹੋ ਪੁੱਤ। ਇਹ 'ਚ ਵੀ ਚਾਰ ਆ।
ਪਤਾ ਨਹੀਂ।
ਇਹ ਹੇਠਾਂ ਹੀ ਰੱਖਣਾ, ਉਹਦੇ ਉੱਤੇ ਨਾ ਰੱਖਣਾ ਟੇਬਲ ਤੇ, ਕਹਿ ਨੂੰ ਹੀ ਰੱਖਿਆ ਰਹਿੰਦਾ।
ਉੱਪਰ ਜਗ੍ਹਾ ਹੈਗੀ।
ਜਗ੍ਹਾ ਤਾਂ ਰੱਖ ਦੇ ਉੱਪਰ ਕੋਈ।
ਰੱਖ ਦੇ, ਰੱਖ ਦੇ।
ਆ ਲੈ ਲੈ ਮੜ ਜਾ ਝਾੜੂ ਫੇਰਦਾ, ਮੈਂ ਟੇਬਲ ਸਾਫ਼ ਕਰ ਲਈਏ। ਲਓ, ਖਿੱਚ ਦੋ ਟੇਬਲ।
ਅਸੀਂ ਤਾਂ ਇੱਧਰ ਨੂੰ ਹੋ ਪੁੱਤ। ਆਹ ਡੱਬਾ ਵਧੀਆ। ਕੀ ਦੇਖਦੇ ਆ?
ਕੁਛ ਨਹੀਂ। ਇਹ ਨਹੀਂ ਹੋਣੀ। ਅਸੀਸ ਨੂੰ ਉਹ ਗੇਟ ਨਹੀਂ ਲਾਉਣਾ।
ਸੀਸ ਨੋ ਪੁੱਤ, ਗੱਲ ਕਿਉਂ ਨਹੀਂ ਸੁਣਦਾ ਤੂੰ?
ਨੋ। ਅਸੀਸ ਕਿੱਥੇ ਚੱਲੇ?
ਚੱਲ ਆ ਜਾ। ਉਰੇ ਇਹਦੇ ਟੇਬਲ ਦੇ ਲਵੇ ਘੜੇਚਣੀ ਲਾ ਕੇ ਕੜਾਹੀ ਰੱਖ ਦਿੰਦੇ ਆ, ਹਨਾ?
ਹੂੰ।
ਚਾਹੁੰਦਾ ਤਾਂ ਨਹੀਂ ਇੱਥੋਂ।
ਨਾ, ਉਹ ਪੂਰੀ।
ਇਹਨੂੰ ਇੱਧਰ ਕੱਢ ਲਓ, ਇਹਨੂੰ ਜਿੱਥੇ ਜਗ੍ਹਾ ਮਿਲੂ ਇਸ ਸਮਾਨ ਨੂੰ ਉੱਥੇ ਰੱਖ ਦਾਂਗੇ। ਪਹਿਲਾਂ ਉਰੇ ਟੇਬਲ ਦੇ ਲਵੇ ਘੜੇਚਣੀ ਲਾ ਕੇ ਉਰੇ ਬਾਹਰ ਰੱਖ ਦਈਏ ਕੜਾਹੀ। ਅਸੀਂ ਇਸ ਚਾਬੀਆਂ ਨਾ ਖੋਲ ਪੁੱਤ, ਬਾਪੂ ਜੀ ਕਹਿਣਗੇ ਚਾਬੀਆਂ ਕਹੋ ਖੰਡਾਤੀਆਂ, ਨਾਲੇ ਲੱਗੂ ਇਹ ਕੋਈ ਚੀਜ਼ ਤੇਰੇ। ਇਹ ਪੁੱਤ ਤੇਰੇ ਕੰਮ ਦੀਆਂ ਚੀਜ਼ਾਂ ਨਹੀਂ ਹੈਗੀਆਂ।
ਲੈ ਕੱਢ ਕੂੜਾ।
ਹਟ ਜਾ, ਮਾਰੇ ਨਾ ਲਵੇ ਚਾਬੀਆਂ ਵਾਲੀਆਂ ਚੀਜ਼ਾਂ ਹੁੰਦੀਆਂ।
ਆ ਇਕੱਠੇ ਕਰ ਦੋ ਸਾਰੇ ਖੁਰਚਣੇ ਜਿਹੇ ਉੱਧਰ ਸੁੱਟੀ ਆ।
ਇਹ ਤਾਂ ਬਰਤਨ ਵਾਲੇ ਆਪਾਂ ਨੂੰ ਤਾਂ ਹੋਰ ਜਿਹੜੇ ਨਹੀਂ ਕਰਦੇ ਗੇ।
ਫਿਰ ਇਹਨਾਂ ਨੂੰ ਆਹ ਉੱਪਰ ਰੱਖ ਦੋ ਇਹਦੇ ਬਰਤਨ ਵਾਲਿਆਂ ਨੂੰ। ਲੈ ਲਾਓ ਇੱਥੇ। ਇੱਥੇ ਵੀ ਲਾ ਦੇਣਾ ਉਹਦੇ।
ਹਾਂਜੀ ਡਾਡਾ, ਬਾਹਰੇ ਉੱਥੇ ਰਹੋ, ਮੈਂ ਆ ਗਿਆ ਬਸ।
ਹਾਂਜੀ, ਚੁੱਲ੍ਹਾ ਗਰਮ ਕਾਹਨੂੰ ਕਰਦੇ ਹੋ? ਇਹਨੇ ਛੱਡਣਾ ਨਹੀਂ ਫਿਰ, ਹੱਥ ਲਾਊਗੀ।
ਅਸੀਂ ਸਨੋ।
ਕੀੜੀਆਂ ਮਿੱਟੀ ਬਹੁਤ ਕੱਢਦੀਆਂ ਨੇ ਹਨਾ।
ਅਸੀਂ ਇਸ ਪਰੇ ਨੂੰ ਹੋ ਪੁੱਤ, ਤਾਂ ਨਹੀਂ
ਉਹ ਛੱਡ।
ਉਹਦੇ ਹੇਠਾਂ ਵੀ ਉਹ ਲਾਉਣੀਆਂ ਪੈਣਗੀਆਂ। ਆਹਾ, ਇਹ ਨਹੀਂ ਲੱਗਣਾ, ਉਹ ਲੱਗੂਗਾ ਪਹਿਲਾਂ। ਉਹਨੂੰ ਕਿੱਥੇ ਖੜਾਉਂਗੇ? ਇਹਦੇ ਵਿੱਚ ਥੋੜੀ ਵੜੂਗਾ ਉਹ। ਉਹ ਵੱਡਾ ਹੈ, ਇਹ ਛੋਟਾ ਹੈ।
ਬੜਾ ਮੰਜਾ ਨਹੀਂ ਇੱਥੇ ਲੱਗਣਾ ਵਾ।
ਕਿਉਂ?
ਬੜਾ ਮੰਜਾ ਦੇਖਦਾ ਸੀ ਕਿੰਨੀ ਜਗ੍ਹਾ ਰੋਕੂ ਉਧਰ ਨੂੰ। ਸਾਈਡ ਕਰੀ ਸੀ।
ਬੜੇ ਨੂੰ ਫਿਰ ਉਰੀ ਖੜੇ ਰਹਿਣ ਦੋ।
ਹਾਂ, ਫਿਰ ਉਹ ਤਾਂ ਹੀ ਲਾ ਰਿਹਾ ਸੀ ਮੈਂ ਵੀ।
ਲਾਇਓ ਇਹਨੂੰ ਦੇਖਾਂ। ਪਰ ਇਹ ਵੀ ਤਾਂ ਇਹਦੇ ਵਿੱਚ ਪੂਰਾ ਪੂਰਾ ਖੜਾ, ਉਨੀ ਕੁ ਜਗ੍ਹਾ ਇਹ ਰੋ ਉਹ ਰੋਕੂਗਾ। ਹੈਂ, ਉਨੀ ਕੁ ਜਗ੍ਹਾ ਉਹ ਰੋਕੂ।
ਹੈਂ? ਉਹਨੇ ਜੇ ਤੂੰ ਮੰਜਾ ਦੇਖ, ਆ ਮੰਜਾ ਦੇਖ। ਮੈਂ ਤੈਨੂੰ ਖੜਾ ਕੇ ਦਿਖਾ ਦਿੰਦਾ।
ਨਾ ਬਸ ਰਹਿਣ ਦੋ, ਉਰੀ ਉਰੀ ਖੜਾ ਰਹਿਣ ਦੋ, ਕੋਈ ਨਾ।
ਹੈਂ? ਮੈਂ ਠੀਕ ਹੀ ਗੱਲ।
ਨਹੀਂ, ਉਰੀ ਖੜਾ ਰਹਿਣ ਦੋ ਮੈਂ ਕਿਹਾ। ਇੰਨੀ ਪੈਪ ਟੰਗੀ ਹੋਈ ਹੈ।
ਲਿਆ ਦੇ।
ਤੁਸੀਂ ਦੇਖੋ ਨਾ,
ਤੂੰ ਦੱਸ ਹੁਣ।
ਤੁਸੀਂ ਦੇਖੋ ਵੀ ਉਰੇ ਰੱਖਣਾ ਕਿ ਨਹੀਂ। ਫਿਰ ਤਾਂ ਉਹ ਲੱਕੜਾਂ ਜਿਹੀਆਂ ਲਾਵਾਂ ਜਾ ਕੇ।
ਹਾਂ, ਲੱਕੜਾਂ ਤੇ ਲੱਗਣਗੇ ਇਹ।
ਠੀਕ ਆ ਉਹ ਤਾਂ ਮੇਰੇ ਹਿਸਾਬ ਨਾਲ ਤਾਂ ਠੀਕ ਨਹੀਂ ਹੈਗਾ।
ਲਿਆ ਚੱਕ। ਹਾਂ, ਠੀਕ ਆ ਜੀ।
ਜਿੱਥੇ ਉੱਤੇ ਨਾ ਚਲ, ਇਹਨੂੰ ਬਾੜ ਦੋ ਇਹਦੇ ਵਿੱਚ। ਪੈਪ ਲਾਉਣੇ ਪੈਣਗੇ। ਮਾਰ ਕੇ ਟੱਕ ਵਿੱਚ। ਬਸ ਗਿਰੇ ਨਾ, ਐ ਨਹੀਂ ਗਿਰਦਾ ਹਨਾ, ਫਸ ਗਿਆ। ਪੈਪ ਪੂਪਾ ਦੇਖ ਕੇ ਲਾ ਕੇ ਜਾਂਦਾ। ਬਸ ਠੀਕ ਆ, ਠੀਕ ਆ।
ਹੋਰ ਠੀਕ।
ਹੁਣ ਅਸੀਂ ਸੂਰੀ ਆ ਜਾਓ ਪੁੱਤ। ਚੁੱਲ੍ਹਾ ਪਾਪਾ ਨੇ ਗਰਮ ਕਰਤਾ, ਹੁਣ ਚੁੱਲ੍ਹੇ ਨੂੰ ਹੱਥ ਨਾ ਲਾ ਲਈ ਲੋਹੇ ਦਾ।
ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਆ ਪੈਲ ਪੈਕਟ 'ਚ ਬਲੂਨ ਨੇ।
ਆ ਲਾ ਦੋ ਸਮਾਨ।
ਆ ਪੈਕਟ 'ਚ ਬਲੂਨ ਨੇ।
ਕਿਹੜੇ?
ਹੋਲੀ ਵਾਲੇ।
ਫਿਰ ਉਰੇ ਕਿਉਂ ਰੱਖੇ ਨੇ ਇਹ?
ਉਹ ਕਲਰ ਵੀ ਤਾਂ ਉਹਦੀ ਪਈ ਸੀ ਵੀਰੇ, ਹੋਰ ਵੀ ਤਰ੍ਹਾਂ ਦੇ ਪਏ ਨੇ।
ਉੱਧਰ ਰੱਖ ਲੂੰਗੀ ਉੱਪਰ। ਅੱਛਾ, ਕਲਰ ਵੀ ਪਏ ਨੇ ਉਰੇ, ਰੰਗ ਵੀ ਪਿਆ ਹੈ। ਹਾਂਜੀ, ਆ ਲਾ ਦੋ ਸਮਾਨ ਆਹ ਅੰਦਰ ਟਿਕਾਣੇ।
ਕਿੱਥੇ ਲਾਵਾਂ?
ਉੱਥੇ ਲਾ ਦੋ ਉਹਦੇ। ਆਹ ਉਹਦੇ ਉੱਥੇ ਕੜਾਹੀ ਕੋਲ।
ਦੇਖਿਓ ਕਿਹਨੂੰ ਹਾਕਾਂ ਮਾਰਦੀ ਆ।
ਆਹ ਦੇਖੋ, ਕੜਾਹੀ ਕੋਲ ਹੀ ਜਗ੍ਹਾ ਜੇ।
ਉਹ ਕਿਹਨੂੰ ਹਾਕਾਂ ਮਾਰਦੀ ਆ?
ਕੋਈ ਸਾਹਮਣੇ ਦਿਖਦਾ ਹੋਊਗਾ।
ਨਹੀਂ ਨਹੀਂ, ਸਾਹਮਣੇ ਕੋਈ ਨਹੀਂ ਦਿਖਦਾ। ਹਾਂ,
ਕੌਣ ਸੀ?
ਸੀਸ ਦਾ ਮੂੰਹ ਦੇਖੋ।
ਹਾਂ, ਤਾਂ ਸਵੇਰੇ ਰੱਖਣ ਵਾਲਾ ਸੀਗਾ। ਸਵਾਹ ਲਾ ਕੇ ਸਾਰੀਆਂ ਅੱਖਾਂ ਮਲ ਲੀਆਂ, ਸਾਰੇ ਮੂੰਹ ਤੇ ਸਵਾਹ। ਹਾਂਜੀ, ਲਿਆਓ।
ਆਲੇ ਮਾਊ, ਆਲੇ ਮਾਊ ਪਿਆ, ਆਲੇ ਮਾਊ ਪਿਆ,
ਆਹ ਤਾਂ ਵਰਤਣ ਵਾਲੇ ਹੀ ਨੇ।
ਆਲੇ ਮਾਊ,
ਹਾਂਜੀ,
ਆਲੇ ਮਾਊ ਪਿਆ।
ਹਟ ਜੋ। ਆਹ ਤਾਂ ਵਰਤਣ ਵਾਲੇ ਹੀ ਨੇ।
ਉਹਦਾ ਮੈਂ ਉੱਪਰ ਰੱਖਤੇ।
ਆਹਾ, ਇਹ ਕਿੰਨੇ ਨੇ? ਆਹ ਦੇ ਆਹ ਕੱਚੇ ਨੇ ਅੰਗੂਠਾ ਲੱਗਿਆ ਹੋਇਆ ਹੈ। ਇਹਦੀ ਡੰਡੀ ਛੋਟੀ ਆ।
ਪਤਾ ਨਹੀਂ ਨਾ।
ਇੱਥੇ ਰੱਖ ਦਿੰਦੇ। ਉਹ ਚੱਕ ਕੇ ਕਰ ਲਓ ਇੱਧਰ। ਆਹ ਰੜ ਕੇ ਉਹਦੇ ਤੇ ਧਰ ਦੋ ਪੇਟੀ ਤੇ ਉੱਥੇ।
ਉਰੇ ਭਾਈ, ਉਰੇ।
ਨਾ, ਉੱਥੇ ਧਰ ਦੋ ਪੇਟੀ ਤੇ। ਜਿਹੜੇ ਆਹ ਨੇ ਬੰਨੇ ਹੋਏ ਨੇ, ਲੱਗੇ ਨਹੀਂ ਹੋਏ, ਉਹ ਧਰ ਦੋ ਉਹਦੇ ਕੋਲ।
ਕਿਹਨੂੰ ਬੁਲਾਉਣੇ ਹੋ?
ਆਹ ਪਰੇ ਕਰਕੇ ਕੂੜਾ ਕੱਢਣ ਵਾਲਾ ਆਹ ਪਲੇਟ ਨੂੰ ਹੋ ਜਾਣਗੇ।
ਹੂੰ, ਤੂੰ ਕਰ ਲੈ।
ਕਰਿਓ ਇੱਧਰ ਨੂੰ। ਮੈਨੂੰ ਡਰ ਲੱਗਦਾ ਚੂਹੀ ਨਾ ਹੋਵੇ।
ਮਾਊ ਆ ਮਾਊ ਮਾਊ ਅਸੀਸ ਮਾਊ।
ਅਸੀਂ ਇਸ ਪਾ ਲਈਏ ਵਿੱਚ ਲੰਮੀ ਦੂਰ।
ਆ ਬਾਹੀਆਂ ਜੀਆਂ ਤਾਂ ਵਿੱਚ ਪਈਆਂ। ਕੱਢੋ ਹੁਣ ਫਿਰ ਦੇਖ ਕੇ ਛੋਟੀ ਜਿਹੀ ਲੱਕੜ ਕਰੋ ਢੇਰੀ ਇਹਨਾਂ ਨੂੰ ਥੈਲਿਆਂ ਨੂੰ। ਮੈਂ ਕਹਿੰਦਾ ਟਾਈਮ ਨਹੀਂ।
ਇਹ ਦੱਸੋ, ਉਹ ਕੀ ਕਰਦੇ ਮੰਮਾ? ਕਹਿ ਡਨ ਹੋ ਗਏ, ਪਿਆਜ਼ ਸਾਫ਼ ਕਰਕੇ ਰੱਖਤੇ। ਓਕੇ, ਠੀਕ ਹੈ। ਸੀਸ ਨੇ ਵੀ ਹੈਲਪ ਕਰੀ ਸੀ ਨਾਲ, ਹਨਾ?
ਅਸੀਂ ਇਸ ਨੇ ਆਪਣੇ ਹਿੱਸੇ ਜਿੰਨੇ ਤਾਂ ਸਾਫ਼ ਕਰ ਹੀ ਦਿੱਤੇ ਹੋਣੇ ਆ।
ਹਾਂ।
ਹਨ ਹੋਰ ਅਸੀਸ। ਅਸੀਸ ਨੂੰ ਬਣਾਈਆਂ ਨੇ ਅੱਜ ਨੂਣ ਮਿਰਚ ਵਾਲੀਆਂ ਸੇਵੀਆਂ ਖਾਣ ਨੂੰ। ਰੋਜ਼ ਮਿੱਠਾ ਹੀ ਖਾਂਦੀ ਆ।
ਇੰਸਟੈਡ ਆਫ ਮੈਗੀ ਕਹਿ ਸਕਦੇ ਆਪਾਂ।
ਅੱਜ ਨੂਣ ਮਿਰਚ ਵਾਲੀਆਂ ਬਣਾ ਲਈਆਂ। ਢੱਕ ਦਿੰਦੇ ਥੋੜ੍ਹੀਆਂ ਜਿਹੀਆਂ ਬਣ ਗਈਆਂ ਹੋਰ।
ਮੈਂ ਤਾਂ ਕਹਿੰਦੀ ਹਾਂ ਬਣ ਗਿਆ ਹੋਣਗੀਆਂ ਹਨਾ।
ਲੱਗਦੀਆਂ ਤਾਂ ਹੈਗੀਆਂ।
ਪਾ ਕੇ ਦੇਵਾਂ?
ਹੂੰ।
ਮੈਂ ਮਿਰਚ ਘੱਟ ਪਾਈ ਆ।
ਉਹ ਐਂ ਜਗ੍ਹਾ ਤੇ ਕਰਦੀ ਆ, ਰਬੜ ਤਾਂ ਨਹੀਂ ਲੱਗੀ ਮੂੰਹ 'ਚ?
ਰਾਤ ਉਹਨੇ ਕੱਢ ਲਈ। ਬਣ ਗਈਆਂ ਸੇਮੀਆਂ, ਬਣ ਗਈਆਂ। ਅਸੀਸ ਵੀ ਖਾ ਰਿਹਾ ਹੈ ਸਵਾਦ ਲੈ ਲੈ ਕੇ। ਅਸੀਸ ਨੂੰ ਵੀ ਟੇਸਟੀ ਲੱਗੀਆਂ। ਅਸੀਸ, ਟੇਸਟੀ ਨੇ ਨਾ ਪੁੱਤ?
ਕਹਿ ਹਾਂਜੀ ਮੰਮਾ।
ਅਸੀਸ ਨੂੰ ਡਿਫਰੈਂਟ ਚੀਜ਼ ਮਿਲ ਗਈ ਨਾ ਖਾਣ ਲਈ। ਅਸੀਸ ਨੂੰ ਕ- ਅਸੀਸ ਹੁਣ ਹੁਣ ਅਸੀਸ ਨੂੰ ਹੁਣ ਵਿਆਹ ਦਾ ਕਾਰਡ ਵੀ ਆ ਰਿਹਾ। ਦੱਸੋ ਅਸੀਸ ਦੇ ਕੀ ਲੱਗਦੇ ਨੇ ਜਿਨ੍ਹਾਂ ਦਾ ਵਿਆਹ ਹੈ?
ਤਾਇਆ।
ਤਾਇਆ ਕਿਵੇਂ ਲੱਗ ਜੂ?
ਉਹ ਸੌਰੀ, ਮੈਂ ਆਪ।
ਅਸੀਸ ਦੇ ਨਾਨੇ ਦਾ ਵਿਆਹ ਏ।
ਅੱਛਾ ਨਾ।
ਮਾਮੇ ਦਾ ਤਾਂ ਹੁੰਦਾ ਹੀ ਆ, ਅਸੀਸ ਦੇ ਨਾਨੇ ਦਾ ਵਿਆਹ ਏ। ਅਸੀਸ ਆਪਦੇ ਨਾਨੇ ਦਾ ਵਿਆਹ ਦੇਖੂ ਨਾ।
ਨਾ, ਮੈਂ ਆਪਣੇ ਅਕੋਰਡਿੰਗ।
ਦੇਖਿਆ ਹੋਊਗਾ ਕਿਸੇ ਨੇ ਨਾਨੇ ਦਾ ਵਿਆਹ ਆਪਦੇ ਦਾ? ਹੂੰ। ਤੁਸੀਂ ਖਾਧੀਆਂ ਨੇ ਕਦੇ ਅੱਗੇ?
ਹਾਂ। ਮੈਨੂੰ ਥੋੜੀ ਜਿਹੀ ਸੌਸ ਪਾਇਓ ਬਸ।
ਥੋੜੀ ਓ ਪਾਵਾਂ ਤੁਹਾਨੂੰ?
ਹੂੰ।
ਕਿੰਨੀ ਕੁ ਦੱਸ ਦੋ।
ਬਸ।